ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਦੇ ਨਾਲ ਤੇ ਇਸ ਵਕਤ ਜਿਹੜਾ ਹੈ ਅਸੀਂ ਵਾਰਡ ਨੰਬਰ ਚਾਲੀ ਦੇ ਵਿੱਚ ਮੌਜੂਦ ਹਾਂ, ਜਿੱਥੋਂ ਕਿ ਡਾਕਟਰ ਕਮਲਜੀਤ ਸਿੰਘ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੇ ਕੈਂਡੀਡੇਟ ਘੋਸ਼ਿਤ ਕੀਤੇ ਗਏ ਨੇ, ਇਸ ਸਮੇਂ ਸਾਡੇ ਨਾਲ ਮੌਜੂਦ ਹੈ। ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਾਂਗੇ ਕਿ ਇਸ ਜਿਹੜਾ ਆ ਇਸ ਵਾਰਡ ਦੀਆਂ ਕਿਹੜੀਆਂ-ਕਿਹੜੀਆਂ ਮੁੱਖ ਸਮੱਸਿਆਵਾਂ ਨੇ। ਸੋ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਮਲਜੀਤ ਸਿੰਘ, ਸ਼੍ਰੋਮਣੀ ਅਕਾਲੀ ਦਲ ਤੋਂ ਵਾਰਡ ਨੰਬਰ ਚਾਲੀ ਤੋਂ ਉਮੀਦਵਾਰ ਹਾਂ। ਇਸ ਵਾਰਡ ਦੀਆਂ ਕੋਈ ਜ਼ਿਆਦਾ ਮੁੱਖ ਸਮੱਸਿਆਵਾਂ ਹੈਗੀਆਂ, ਇੱਕ ਐਕਚੁਅਲੀ ਜਿਹੜਾ ਡਾਬਾ ਰੋਡ ਦੇ ਉੱਪਰ ਪਾਣੀ ਬਹੁਤ ਖੜਦਾ ਆ। ਜਿਹੜੀ ਇਹ ਸਾਡੀ ਰੋਡ ਹੈਗੀ ਆ ਕਨੈਕਟਿੰਗ ਟੂ ਡਾਬਾ ਰੋਡ ਤੇ ਚਿਮਨੀ ਰੋਡ, ਇਹਦੇ ਤੇ ਲਾਸਟ ਜਦੋਂ ਸੋਖੀ ਸਾਹਿਬ ਸਾਡੇ ਕੌਂਸਲਰ ਸਾਹਿਬ ਸੀਗੇ, ਉਹਨਾਂ ਨੇ ਬਹੁਤ ਵੱਡਾ ਪ੍ਰੋਜੈਕਟ ਲੈ ਕੇ ਆਂਦਾ, ਸੀਵਰੇਜ ਪਾਇਆ ਵੱਡਾ, ਤੇ ਇੱਥੇ ਪਾਣੀ ਦੀ ਕੋਈ ਸਮੱਸਿਆ ਨਹੀਂ ਹੈਗੀ। ਪਰ ਹੁਣ ਜਦੋਂ ਇੱਥੇ ਬਿਲਕੁਲ ਸਾਡਾ ਸਾਫ਼ ਹੈਗਾ, ਪਰ ਜਿਹੜੀ ਉਹ ਡਾਬਾ ਰੋਡ ਹੈਗੀ ਆ, ਡਾਬਾ ਰੋਡ ਦੇ ਉੱਪਰ ਬਹੁਤ ਜ਼ਿਆਦਾ ਪਾਣੀ ਖੜਦਾ ਆ ਤੇ ਸਾਡੀ ਕੋਸ਼ਿਸ਼ ਹੋਊਗੀ ਆਉਣ ਵਾਲੇ ਮੇਅਰ ਸਾਹਿਬ ਨਾਲ ਰਾਬਤਾ ਕਾਇਮ ਕਰਕੇ, ਸਰਕਾਰ ਨਾਲ ਰਾਬਤਾ ਕਾਇਮ ਕਰਕੇ ਤੇ ਸੋਖੀ ਸਾਹਿਬ ਨੂੰ ਨਾਲ ਲੈ ਕੇ ਤੇ ਅਸੀਂ ਉਹ ਪ੍ਰੋਜੈਕਟ ਨੂੰ ਕੰਪਲੀਟ ਕਰਨਾ ਆ ਜਿਹੜਾ ਕਿ ਡਾਬਾ ਰੋਡ ਤੋਂ ਗਿੱਲ ਰੋਡ ਤੱਕ ਜਾਊਗਾ।
ਸਰ, ਜੇ ਇਸ ਹਲਕੇ ਦੀ ਗੱਲ ਕੀਤੀ ਜਾਵੇ, ਆਤਮਨਗਰ ਹਲਕਾ, ਜਿਹਦੇ ਵਿੱਚ ਜਿਹੜਾ ਆ ਟੀ ਡੀ ਐਸ ਲੈਵਲ, ਪਾਣੀ ਦਾ ਟੀ ਡੀ ਐਸ ਲੈਵਲ ਜਿਹੜਾ ਕਾਫੀ ਵੱਧ ਗਿਆ ਆ, ਅਜਿਹੇ ਦੇ ਵਿੱਚ ਜਿਹੜਾ ਆ ਕਿਸ ਤਰੀਕੇ ਦੇ ਨਾਲ ਟੀ ਡੀ ਐਸ ਜਿਹੜਾ ਲੈਵਲ ਉਹਨੂੰ ਘਟਾਉਣ ਦੇ ਪ੍ਰਯਤਨ ਕੀਤੇ ਜਾਣਗੇ?
ਐਕਚੁਅਲੀ ਇਹਦੇ ਲਈ ਅਸੀਂ ਕਾਫੀ ਕੁਝ ਕੰਮ ਕਰਾਂਗੇ। ਹੁਣ ਹੈ ਕੀ ਆ, ਪੁਰਾਣੀਆਂ ਸੀਵਰੇਜ ਪਾਈਪਾਂ ਪਈਆਂ ਹੋਈਆਂ ਨੇ, ਜਿਹੜੇ ਵਿੱਚੋਂ ਵਿੱਚੋਂ ਕੋਈ ਲੀਕੇਜ ਹੈਗੀ ਆ ਹਨਾ, ਤੇ ਉਹਦੇ ਨਾਲ ਉਹ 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 ਪ੍ਰੋਬਲਮ ਇਹ ਆਉਂਦੀ ਆ, ਸੀਵਰੇਜ ਪਾਈਪਾਂ ਦਾ ਵਾਟਰ ਬਾਕਸ ਦੇ ਨਾਲ ਕਨੈਕਸ਼ਨ ਹੋ ਗਿਆ, ਜਿਹਦੇ ਕਰਕੇ ਉਹ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਆ ਇੱਧਰ। ਉਹ ਚੀਜ਼ਾਂ ਨੂੰ ਸਾਰਿਆਂ ਨੂੰ ਰਿਪੇਅਰ ਕਰਕੇ ਅਸੀਂ ਪ੍ਰੋਪਰ ਅਸੀਂ ਦੇਖਦੇ ਹਾਂ, ਮੇ ਵੀ ਕੋਈ ਨਾ ਕੋਈ ਅਸੀਂ ਆਰ ਓ ਸਿਸਟਮ ਇੱਥੇ ਲਗਾਈਏ।
ਅਸੀਂ ਇਹ ਦੇਖ ਰਹੇ ਹਾਂ ਜੋ ਇਲਾਕੇ ਦੀ ਪਾਣੀ ਦੀਆਂ ਪ੍ਰੋਬਲਮਾਂ ਨੇ, ਉਹਦੇ ਲਈ ਸਾਨੂੰ ਜਿਹੜੇ ਸਕੂਲ ਨੇ, ਜਿਹੜੇ ਲੋਕੀ ਪਾਣੀ ਆਰ ਓ ਵਾਟਰ ਨਹੀਂ ਅਫੋਰਡ ਕਰ ਸਕਦੇ, ਸਾਨੂੰ ਇੱਕ ਕਾਮਨ ਪਲੇਸਸ ਦੇ ਉੱਤੇ ਇਹ ਸਾਰੀਆਂ ਪਾਣੀ ਦੀਆਂ ਸੁਵਿਧਾਵਾਂ ਦੇਣੀਆਂ ਚਾਹੀਦੀਆਂ ਨੇ। ਐਟਲੀਸਟ ਜਿੰਨੇ ਵੀ ਸਕੂਲ ਨੇ, ਜਿੱਥੋਂ ਬੱਚਿਆਂ ਦਾ ਲੈਵਲ ਹੋ ਗਿਆ, ਹਸਪੀਟਲਸ ਹੋ ਗਏ, ਛੋਟੇ ਛੋਟੇ ਕਲੀਨਿਕ ਹੋ ਗਏ, ਹਰ ਜਗ੍ਹਾ ਦੇ ਉੱਤੇ ਸਾਨੂੰ ਈਵਨ ਕਿ ਰੈਸਟੋਰੈਂਟਸ ਦੇ ਵਿੱਚ ਇਹ ਆਰ ਓ ਵਾਟਰ ਹੋਣਾ ਬਹੁਤ ਜ਼ਰੂਰੀ ਆ। ਜਿਹੜੀ ਦੂਸਰੀ ਵੱਡੀ ਸਮੱਸਿਆ ਹੈ, ਉਹ ਹੈਗੀ ਆ ਰਿਵਰਸ ਲਾਈਨ ਦੀ। ਬਹੁਤ ਸਾਰੀਆਂ ਗਲੀਆਂ ਐਸੀਆਂ ਨੇ ਜਿਨ੍ਹਾਂ ਦੇ ਵਿੱਚ ਲਾਸਟ ਤੇ ਜਾ ਕੇ ਗਲੀਆਂ ਬਲੌਕ ਹੋ ਜਾਂਦੀਆਂ ਨੇ, ਬੰਦ ਹੁੰਦੀਆਂ ਨੇ। ਉਸ ਜਗ੍ਹਾ ਤੇ ਸੀਵਰੇਜ ਵੀ ਬਲੌਕ ਹੁੰਦਾ, ਉੱਥੇ ਲਾਸਟ ਦੇ ਵਿੱਚ ਜਾ ਕੇ ਤੁਹਾਨੂੰ ਰਿਵਰਸ ਲਾਈਨ ਜਾਂ ਪੰਪਿੰਗ ਸਿਸਟਮ ਹੋਣਾ ਚਾਹੀਦਾ, ਜਿਹੜਾ ਕਿ ਟੈਕਨੀਕਲੀ ਇੱਥੋਂ ਦੇ ਲੋਕ ਐਜੂਕੇਟ ਹੀ ਨਹੀਂ ਹੈਗੇ। Nobody is clear about these kind of things. ਉਸ ਤੋਂ ਬਾਅਦ ਜੋ ਇਲੈਕਟ੍ਰੀਕਲ ਪ੍ਰੋਬਲਮਾਂ ਤੁਸੀਂ ਦੇਖ ਰਹੇ ਹੋ, ਕੋਈ ਵੀ ਬਿਜਲੀ ਦੀਆਂ ਤਾਰਾਂ ਨੇ ਹਰ ਜਗ੍ਹਾ ਲਮਕ ਰਹੀਆਂ ਨੇ, ਛੋਟੇ ਘਰ ਨੇ, ਸਭ ਤੋਂ ਵੱਡੀ ਜਿਹੜੀ ਮਾਰ ਸਾਡੇ ਏਰੀਆ ਨੂੰ ਪੈ ਰਹੀ ਆ, ਅੱਜ ਤੱਕ ਕਿਸੇ ਕਾਰਪੋਰੇਸ਼ਨ ਦੀ ਅਥਾਰਟੀ ਨੇ, ਕਿਸੇ ਨੇ ਵੀ ਕੋਈ ਵੀ ਪ੍ਰੋਜੈਕਟ ਪਾਸ ਨਹੀਂ ਹੋਣ ਦਿੱਤਾ। ਸਾਡਾ ਸਾਰਾ ਏਰੀਆ ਇਲੀਗਲੀ ਡਿਵੈਲਪ ਹੁੰਦਾ ਗਿਆ, ਸਾਰਾ ਸ਼ਹਿਰ ਅਪਰੂਵਡ ਹੁੰਦਾ ਗਿਆ, ਸ਼ਿਮਲਾਪੁਰੀ ਇਲਾਕਾ ਅਨਅਪਰੂਵਡ ਹੁੰਦਾ ਗਿਆ। ਇੱਥੇ ਕਿਸੇ ਨੂੰ ਲੋਨ ਫੈਸਿਲਿਟੀ ਨਹੀਂ ਹੈ, ਕੋਈ ਅੱਛਾ ਗਰੋ ਨਹੀਂ ਕਰ ਪਾ ਰਿਹਾ, ਫਾਈਨੈਂਸ਼ੀਅਲ ਪ੍ਰੋਬਲਮਾਂ ਨੇ। ਸੋ ਇਲਾਕੇ 'ਚ ਵੀਰ ਜੀ ਬਹੁਤ ਪ੍ਰੋਬਲਮਾਂ ਨੇ।
ਬਿਲਕੁਲ। ਸੋ ਜੇ ਏਰੀਏ ਦੇ ਨਵੀਨੀਕਰਨ ਦੇ ਉੱਤੇ ਵੀ ਆਪਾਂ ਗੱਲ ਕਰ ਲੈਂਦੇ ਆ, ਕਿਉਂਕਿ ਵਾਰਡ ਨੰਬਰ ਚਾਲੀ ਦੇ ਵਿੱਚ ਜਿਹੜੀਆਂ ਨੇ ਕਾਫੀ ਜ਼ਿਆਦਾ ਜਿਹੜੀਆਂ ਨੇ ਸਮੱਸਿਆਵਾਂ ਨੇ, ਇਸ ਕਰਕੇ ਅ, ਨਵੀਨੀਕਰਨ ਤੇ ਵੀ ਸਰ ਕਿਸ ਤਰੀਕੇ ਦੇ ਨਾਲ ਜਿਹੜਾ ਆ ਇਸ ਵਾਰਡ ਦਾ ਜਿਹੜਾ ਨਵੀਨੀਕਰਨ ਕੀਤਾ,
ਸੌਰੀ, ਮੈਂ ਤੁਹਾਡੀ ਗੱਲ ਸਮਝਿਆ ਨਹੀਂ, ਪਹਿਲਾਂ ਦੱਸਿਓ ਦੁਬਾਰਾ।
ਕਿਸ ਤਰੀਕੇ ਨਾਲ ਨਵੀਨੀਕਰਨ ਕੀਤਾ ਜਾਏਗਾ ਇਸ ਏਰੀਏ ਦਾ ਸਰ?
ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰ ਦੱਸ ਚੁੱਕਿਆ ਆ, ਜਿਹੜੀ ਮੇਨ ਸਮੱਸਿਆ ਹੈਗੀ ਆ, ਡਾਬਾ ਰੋਡ ਤੇ ਬਹੁਤ ਜ਼ਿਆਦਾ ਪਾਣੀ ਖੜਦਾ ਆ, ਉਹਦਾ ਦੇਖਣਾ। ਨੰਬਰ ਦੋ ਤੇ ਸਟਰੀਟ ਲਾਈਟਾਂ ਦੇ ਇੱਥੇ ਕੋਈ ਸੁਣਦਾ ਹੀ ਨਹੀਂਗਾ, ਕੋਈ ਗੱਲ ਹੀ ਨਹੀਂ ਹੋ ਰਹੀ। ਸਟਰੀਟ ਲਾਈਟਾਂ ਮੈਕਸੀਮਮ ਮੇਰਾ ਖਿਆਲ ਸੱਠ ਸੱਤਰ ਪਰਸੈਂਟ ਖਰਾਬ ਪਈਆਂ ਨੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੈਗੀ। ਅਸੀਂ ਇਹ ਚੀਜ਼ਾਂ ਪ੍ਰਾਇਰਟੀ ਦੇ ਆਧਾਰ ਤੇ ਕਰਾਂਗੇ। ਅੱਜ ਤੁਸੀਂ ਦੇਖੋ ਵੀ ਕਿੰਨਾ ਰਸ਼ ਹੈਗਾ, ਸਾਰਾ ਯੂਥ ਸਾਡੇ ਨਾਲ ਆ ਗਿਆ ਆ, ਬਜ਼ੁਰਗ, ਸਿਆਣੇ, ਮਾਤਾਵਾਂ ਤਾਂ ਉਹ ਸਾਡੇ ਨਾਲ ਪਹਿਲਾਂ ਹੀ ਸੀਗੇ, ਪਰ ਅੱਜ ਜਿਹੜਾ ਯੂਥ ਸਾਡੇ ਨਾਲ ਆਇਆ ਆ, ਉਹਦੇ ਨਾਲ ਤਾਂ ਇਹ ਚੀਜ਼ਾਂ ਵਨ ਸਾਈਡਡ ਹੋ ਗਈਆਂ ਨੇ।
ਅੱਛਾ, ਨਸ਼ਾ ਨਸ਼ਾ ਵੀ ਕਾਫੀ ਜਿਹੜਾ ਹੈ, ਨਸ਼ੇ ਦਾ ਵੀ ਕਹਿ ਰਹੇ ਆ ਕਿ ਇਸ ਏਰੀਏ ਦੇ ਵਿੱਚ ਕਾਫੀ ਨਸ਼ਾ ਆ, ਕੀ ਕਹੋਗੇ?
ਦੇਖੋ, ਇਹ ਇਹ ਤਾਂ ਜੋ ਸਰਕਾਰ ਨੇ ਇਹ ਇੱਕ ਗੇਮ ਖੇਡੀ ਆ, ਸਾਡੀ ਸਾਰੀ ਪਾਰਟੀ ਉੱਥੇ ਅਕਾਲ ਤਖਤ ਸਾਹਿਬ ਦੇ ਵਿੱਚ ਤਨਖਾਹ ਤੇ ਸੀਗੀ ਤੇ ਉਸ ਤੋਂ ਬਾਅਦ ਚ ਹੁਣ ਸ਼ਹੀਦੀ ਪੰਦਰਵਾੜਾ ਸ਼ੁਰੂ ਹੋ ਗਿਆ। ਇਹਨਾਂ ਦਿਨਾਂ ਦੇ ਵਿੱਚ ਇਹਨਾਂ ਨੂੰ ਇਲੈਕਸ਼ਨਾਂ ਹੀ ਨਹੀਂ ਰੱਖਣੀਆਂ ਚਾਹੀਦੀਆਂ ਸੀਗੀਆਂ। ਤੇ ਅਸੀਂ ਐਜ ਏ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ, ਤੇ ਬਾਕੀ ਮੇਰਾ ਤਾਂ ਕੰਮ ਵੀ ਹੈਗਾ ਆ, ਮੈਂ ਡਾਕਟਰ ਹੋਣ ਦੇ ਨਾਤੇ ਹੈਲਥ ਨੂੰ ਉੱਪਰ ਰੱਖਦਾ ਆ, ਤੇ ਅਸੀਂ ਇਹ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕੀ ਅਸੀਂ ਇਹ ਸੋਚਿਆ ਹੀ ਹੋਇਆ ਆ ਵੀ ਸਾਡੀ ਜਿਹੜੀ ਇਲੈਕਸ਼ਨ ਕੰਪੇਨ ਹੋਊਗੀ ਉਹ ਬਗੈਰ ਨਸ਼ਿਆਂ ਤੋਂ ਹੋਊਗੀ।
ਸਰ, ਅਗਰ ਇਹ ਮਹਿਲਾਵਾਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਵੇ ਤੇ ਸੁਰੱਖਿਆ ਵਾਸਤੇ ਕੀ ਕੀਤਾ ਜਾਏਗਾ, ਕਿਉਂਕਿ ਆਏ ਦਿਨ ਹੀ ਕੋਈ ਨਾ ਕੋਈ ਜਿਹੜੀ ਵਾਰਦਾਤ ਜਿਹੜੀ ਆ ਇਸ ਵਾਰਡ ਦੇ ਵਿੱਚ ਹੋ ਜਾਂਦੀ?
ਐਕਚੁਅਲੀ ਪੁਲਿਸ ਦੀ ਡਿਊਟੀ ਹੁੰਦੀ ਆ ਇਹ ਸਾਰੀ। ਅਸੀਂ ਇਹ ਕੋਸ਼ਿਸ਼ ਕਰਾਂਗੇ, ਜਿਵੇਂ ਅੱਜ ਕੱਲ੍ਹ ਚੈਨ ਸਨੈਚਿੰਗ ਹੋ ਰਹੀ ਆ ਜਾਂ ਹੋਰ ਲੁੱਟਾਂ ਖੋਹਾਂ ਹੋ ਰਹੀਆਂ ਨੇ, ਪੀ ਸੀ ਆਰ ਦੀ ਜਿਹੜੀਆਂ ਟੀਮਾਂ ਨੇ ਉਹ ਵੱਧ ਤੋਂ ਵੱਧ ਲਗਾਈਏ ਅਸੀਂ, ਹਨਾ, ਤੇ ਲੋਕਾਂ ਨੂੰ ਅਸੀਂ ਅਵੇਅਰ ਕਰੀਏ। ਜਿਹੜਾ ਯੂਥ ਹੈਗਾ ਸਾਡਾ ਕੁਝ ਭਟਕਿਆ ਹੋਇਆ ਵੀ ਹੋਊਗਾ, ਹਨਾ, ਉਹਨਾਂ ਨੂੰ ਅਸੀਂ ਅਵੇਅਰਨੈਸ ਕੈਂਪ ਲਾ ਕੇ ਉਹਨਾਂ ਚੀਜ਼ਾਂ ਚਾਹਾਂਗੇ ਤਾਂ ਕਿ ਲੋਕ ਨਸ਼ਿਆਂ ਤੋਂ ਵੀ ਦੂਰ ਰਹਿਣ, ਉਹਨਾਂ ਨੂੰ ਅਸੀਂ ਜੌਬਸ ਪ੍ਰੋਵਾਈਡ ਕਰਾਵਾਂਗੇ।
ਮਾਈਗ੍ਰੇਟ ਹੋ ਰਿਹਾ ਹੈ ਨੌਜਵਾਨ ਜਿਹੜਾ ਪੰਜਾਬ ਦਾ, ਮਾਈਗ੍ਰੇਟ ਹੋ ਰਿਹਾ, ਵਿਦੇਸ਼ਾਂ ਨੂੰ ਰੁਖ ਕਰ ਰਿਹਾ ਆ, ਵੱਡੀ ਟਾਸਕ ਆ, ਕਿਸ ਤਰੀਕੇ ਨਾਲ ਰੋਕਿਆ ਜਾ ਸਕਦਾ ਹੈ?
ਉਹ ਇਹੀ ਆ ਵੀ ਇੱਥੇ ਉਹਨਾਂ ਨੂੰ ਜੋਬ ਜੋਬ ਪ੍ਰੋਜੈਕਟ ਇੱਥੇ ਲਿਆ ਕੇ ਉਹਨਾਂ ਲਈ ਜੋਬ ਫੈਸਿਲਿਟੀ ਇੱਥੇ ਦੇਵਾਂਗੇ ਤਾਂ ਉਹਨਾਂ ਨੇ ਬਾਹਰੋਂ ਜਾਣ ਰੁਕਣਾ ਆ। ਤੇ ਅਪੀਲ ਇਹੀ ਕਰਾਂਗੇ, ਦੇਖੋ ਜੋ ਪ੍ਰੋਜੈਕਟ ਜੋ ਆਪਣੀ ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਈ ਆ, ਉਹ ਪਿਛਲੇ ਤੁਸੀਂ ਸੱਤ ਅੱਠ ਸਾਲ ਤੋਂ ਦੇਖ ਲਓ, ਕੁਛ ਵੀ ਨਹੀਂ ਹੋ ਰਿਹਾ।
ਅਪੀਲ ਅਪੀਲ ਕੀ ਕਰੋਗੇ ਜੀ?
ਲੋਕ ਅੱਜ ਵੀ ਪਛਤਾ ਰਹੇ ਨੇ ਵੀ ਅਸੀਂ ਇਹ ਕਿਹੋ ਜਿਹੇ ਡਿਸੀਜਨ ਲੈ ਲਏ ਆ, ਤੇ ਲੋਕ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਦੇਖ ਰਹੇ ਆ, ਤੇ ਉਹਦੇ ਲਈ ਸਾਡਾ ਸਾਰਾ ਹੈਗਾ ਇਹ ਮੋਟਿਵ ਹੈਗਾ ਆ।
ਸੋ ਇਹ ਸਨ ਡਾਕਟਰ ਕਮਲਜੀਤ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਵਾਰਡ ਦੀ ਚੌ ਪੱਸੀ ਪੱਖੀ ਵਿਕਾਸ ਵਾਸਤੇ ਜਿਹੜਾ ਆ ਇੱਥੇ ਅ, ਪਾਣੀ ਦਾ ਲੈਵਲ ਵਧੀਆ ਕੀਤਾ ਜਾਏਗਾ, ਨਾਲ ਦੀ ਨਾਲ ਜਿਹੜਾ ਆ ਕੰਮ ਕੀਤਾ ਜਾਏਗਾ। ਸੋ ਤੁਸੀਂ ਵੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਕਾਰਜਕਰਤਾ ਦੇ ਵਿੱਚ ਜੋਸ਼ ਵੀ ਆ।